ਪੰਜਾਬ ਵਿੱਚ ਨਸ਼ਿਆਂ ਦਾ ਬੋਲਬਾਲਾ ਜਾਰੀ ਹੈ ਤੇ ਆਏ ਦਿਨ ਨੌਜਵਾਨਾਂ ਦੀਆਂ ਮੌਤਾਂ ਹੋਣ ਦੀ ਖਬਰ ਸਾਹਮਣੇ ਆਉਂਦੀ ਰਹਿੰਦੀ ਹੈ ਤੇ ਭੀਖੀ ਵਿੱਚ ਪਿੰਡ ਕੋਟੜਾ ਕਲਾਂ ਵਿੱਚ ਵੀ ਇੱਕ ਨੌਜਵਾਨ ਅ, ਇਸ ਚਿੱਟੇ ਨਸ਼ੇ ਦੀ ਭੇਟ ਚੜ੍ਹ ਗਿਆ ਹੈ। ਭੀਖੀ ਦੇ ਨੇੜਲੇ ਪਿੰਡ ਕੋਟ ਕਲਾਂ ਵਿੱਚ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਕਾਰਨ ਮੌਤ ਹੋ ਗਈ ਹੈ। ਬੱਤੀ ਸਾਲਾਂ ਨੌਜਵਾਨ ਸਾਬਕਾ ਪੰਚ ਦਾ ਲੜਕਾ ਹੈ ਤੇ ਜਿਸ ਦੀ ਚਿੱਟੇ ਦੀ ਓਵਰਡੋਜ਼ ਦੇ ਚਲਦਿਆਂ ਮੌਤ ਹੋ ਗਈ ਹੈ। ਮ੍ਰਿਤਕ ਦੇ ਚਾਚੇ ਨਾਜਰ ਸਿੰਘ ਨੇ ਦੱਸਿਆ ਕਿ ਉਸ ਦਾ ਭਤੀਜਾ ਰਜਿੰਦਰ ਸਿੰਘ, ਜਿਸ ਨੇ ਨਸ਼ੇ ਦੀ ਓਵਰਡੋਜ਼ ਲੈ ਲਈ ਤੇ ਜਿਸ ਕਰਕੇ ਉਸ ਦੀ ਮੌਤ ਹੋ ਗਈ। ਉਹਨਾਂ ਦੋਸ਼ ਲਾਇਆ ਕਿ ਪਿੰਡ ਵਿੱਚ ਉਹਨਾਂ ਦੇ ਕੈਮੀਕਲ ਨਸ਼ਾ ਬਹੁਤ ਜ਼ਿਆਦਾ ਵਿਕ ਰਿਹਾ, ਜਿਸ ਕਰਕੇ ਕਈ ਨੌਜਵਾਨ ਇਸ ਦੁਨੀਆ ਤੋਂ ਰੁਖਸਤ ਹੋ ਚੁੱਕੇ ਹੈ। ਸ਼ਿੰਗਾਰਾ ਸਿੰਘ ਕੋਟੜਾ ਨੇ ਕਿਹਾ ਕਿ ਪਿੰਡ 'ਚ ਨਸ਼ੇ ਦੇ ਕਾਰਨ ਹੋ ਰਹੀਆਂ ਮੌਤਾਂ ਦਾ ਸਿਲਸਿਲਾ ਚਿੰਤਾ ਦਾ ਵਿਸ਼ਾ ਹੈ, ਜਿਸ ਕਰਕੇ ਪਿੰਡ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ। ਸਰਕਾਰ ਨਸ਼ੇ ਦੇ ਮੁੱਦੇ ਤੇ ਬਿਲਕੁਲ ਚੁੱਪ ਹੈ ਤੇ ਨਸ਼ਾ ਹਰ ਦਿਨ ਵੱਧਦਾ ਜਾ ਰਿਹਾ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਸੂਬਾ ਆਗੂ ਮੱਖਣ ਸਿੰਘ ਭੈਣੀ ਬਾਗਾ ਨੇ ਕਿ ਸਰਕਾਰ ਅਤੇ ਪੁਲਿਸ ਦੀ ਸ਼ਹਿ ਦੇ ਨਾਲ ਇਹ ਨਸ਼ਾ ਪੂਰੇ ਜੋਰਾਂ ਸ਼ੋਰਾਂ ਨਾਲ ਵਿਕ ਰਿਹਾ ਤੇ ਜਿਸ ਕਰਕੇ ਪੰਜਾਬ ਦੀ ਨੌਜਵਾਨੀ ਦਾ ਘਾਣ ਕੀਤਾ ਜਾ ਰਿਹਾ, ਜਿਸ ਕਾਰਨ ਪੰਜਾਬ ਦੇ ਨੌਜਵਾਨ ਜਾਂ ਤਾਂ ਵਿਦੇਸ਼ ਵੱਲ ਜਾ ਰਹੇ ਹੈ ਤੇ ਜਾਂ ਫਿਰ ਸਿੱਧੇ ਨਸ਼ੇ ਦੇ ਕਾਰਨ ਮੌਤ ਦੇ ਮੂੰਹ ਵਿੱਚ ਜਾ ਰਿਹਾ ਹੈ।
ਇਹ ਮਾਨਸਾ ਜ਼ਿਲ੍ਹੇ ਦਾ ਪਿੰਡ ਕੋਟੜਾ ਕਲਾਂ ਜੀ। ਇਹਦੇ ਵਿੱਚ ਜਿਹੜਾ ਅੱਜ ਪੱਚੀ ਤੀਹ ਸਾਲ ਦਾ ਨੌਜਵਾਨ, ਜਿਹਦੀਆਂ ਦੋ ਭੈਣਾਂ ਸੀ, ਦੋ ਭੈਣਾਂ ਦਾ ਇਕਲੌਤਾ ਭਰਾ ਸੀ। ਇੱਕ ਭੈਣ ਦੀ ਪਹਿਲਾਂ ਡੈਥ ਹੋ ਚੁੱਕੀ ਹੈ, ਪਿਓ ਦੀ ਡੈਥ ਹੋ ਚੁੱਕੀ ਹੈ। ਇਹੀ ਇੱਕ ਮਾਂ ਦਾ ਸਹਾਰਾ ਸੀ, ਜਿਹੜਾ ਅੱਜ ਚਿੱਟੇ ਨਾਂ ਦਾ ਜਿਹੜਾ ਕੈਮੀਕਲ ਹੈ, ਉਹ ਚਿੱਟਾ ਨਹੀਂ ਹੈ, ਉਹ ਇੱਕ ਕੈਮੀਕਲ ਹੈ ਜਿਹੜਾ ਦਿੱਲੀਓਂ ਦਿੱਲੀ ਦੀਆਂ ਝੁੱਗੀ ਝੌਂਪੜੀਆਂ ਦੇ ਵਿੱਚੋਂ ਪੰਜਾਬ ਦੇ ਵਿੱਚ ਆਉਂਦਾ ਹੈ ਤੇ ਪੰਜਾਬ ਦੇ ਜਿਹੜੇ ਸਮਗਲਰ ਹੈ, ਜਿਹੜੇ ਸਰਕਾਰ ਦੀ ਸ਼ਹਿ ਨਾਲ ਸਾਡੇ ਇਹੋ ਜਿਹੇ ਨੌਜਵਾਨਾਂ ਨੂੰ ਜਿਉਂਦੀਆਂ ਲਾਸ਼ਾਂ ਬਣਾਉਂਦੇ ਨੇ। ਜਿਹੜੀ ਜਿਉਂਦੀ ਲਾਸ਼ ਹੈ, ਉਹ 'ਚੋਂ ਭਾਵੇਂ ਮੁਸ਼ਕ ਨਹੀਂ ਮਾਰਦਾ ਹੁੰਦਾ, ਪਰ ਉਹ ਹਮੇਸ਼ਾ ਜਿਹੜੇ ਸਾਡੇ ਸੰਘਰਸ਼ ਹੈ ਉਹਨਾਂ ਤੋਂ ਜਾਣ ਤੋਂ ਟਲਦੀ ਹੈ। ਇਹ ਜਿਹੜੀ ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਹੋਈ ਹੈ, ਅਸੀਂ ਇਹਦੀ ਅਤੀ ਨਿੰਦਿਆ ਕਰਦੇ ਹਾਂ, ਕਿਉਂਕਿ ਜਿਹੜੇ ਸਮਗਲਰ ਨੇ ਉਹ ਸਿੱਧਮ ਸਿੱਧਾ ਪੁਲਿਸ ਦੇ ਐਸਐਸਪੀ ਤਾਈਂ, ਡੀਐਸਪੀ ਤਾਈਂ, ਐਸਐਚਓ ਤਾਈਂ ਜਿਹੜਾ ਇਹਨਾਂ ਦਾ ਹਿੱਸਾ ਜਾ ਰਿਹਾ ਹੈਗਾ। ਸੋ ਜਿਹੜੇ ਇਹ ਸਾਡੇ ਨੌਜਵਾਨਾਂ ਦੇ ਦੁਸ਼ਮਣ ਬਣੇ ਹੋਏ ਆ, ਸਾਡੀ ਤਾਂ ਇਹੀ ਮੰਗ ਹੈ ਕਿ ਜਿਹੜੇ ਸਮਗਲਰ ਆ, ਇਹੋ ਜਿਹੇ ਨੌਜਵਾਨਾਂ ਦੇ ਹਤਿਆਰੇ ਨੇ, ਉਹਨਾਂ ਨੂੰ ਬਕਾਇਦਾ ਤੌਰ ਤੇ ਇਹਨਾਂ ਕੋਲੇ ਨਿਸ਼ਾਨਦੇਹੀ ਹੈ ਤੇ ਸਰਕਾਰ ਤੇ ਭਗਵੰਤ ਮਾਨ ਜਿਹੜਾ ਬੜੇ ਜੋਸ਼ੋ ਖਰੋਸ਼ ਨਾਲ ਸੱਤਾ ਦੇ ਵਿੱਚ ਆਇਆ ਸੀ ਪੰਜਾਬ ਦੇ ਵਿੱਚ, ਪਰ ਜੋ ਉਹਨਾਂ ਨੂੰ ਇਹ ਇਹੋ ਜਿਹੀਆਂ ਨੌਜਵਾਨਾਂ ਦੀਆਂ ਜਿਹੜੀਆਂ ਮੌਤਾਂ ਨੇ ਉਹ ਤੇ ਸਿਆਸਤ ਕਰ ਰਹੇ ਨੇ, ਨਾ ਕਿ ਚਿੱਟੇ ਨੂੰ ਰੋਕ ਰਹੇ।
ਬੱਚਾ ਜਿਹੜਾ ਉਹ ਚਿੱਟੇ ਦੀ ਭੇਟ ਚੜ੍ਹ ਗਿਆ।
ਇੱਥੇ ਸਰਕਾਰਾਂ ਦਾ ਬਹੁਤ ਇਸ ਚੀਜ਼ ਇਨਵੋਲਵ ਨੇਗੀਆਂ। ਜੇ ਆਪਾਂ ਪੁਲਿਸ ਪ੍ਰਸ਼ਾਸਨ ਨੂੰ ਜਾਂ ਐਸਐਸਪੀ ਦਫ਼ਤਰ ਨੂੰ ਦੋਸ਼ੀ ਠਹਿਰਾਈਏ, ਮੇਰਾ ਆਪਣਾ ਮੰਨਣਾ ਹੈ ਵੀ ਜਦੋਂ ਤੱਕ ਹਾਈ ਕਮਾਂਡ ਤੋਂ ਅਮ, ਚੰਡੀਗੜ੍ਹੋਂ ਇਸ ਚੀਜ਼ ਦਾ ਮਤਲਬ ਕੋਈ ਹੁਕਮ ਨਹੀਂ ਮਿਲਦਾ, ਤਾਂ ਉਹ ਵੀ ਬੇਬਸ ਨੇ ਇਸ ਕੰਮ ਵਾਸਤੇ। ਵੱਡੇ ਵੱਡੇ ਪਹਿਲਾਂ ਦੇਖਿਆ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ, ਉਹ ਕੀ ਮਾੜੇ ਕੰਮ ਕਰਦਾ ਸੀਗਾ? ਲੋਕਾਂ ਨੂੰ ਅੰਮ੍ਰਿਤ ਛਕਾਉਂਦਾ ਸੀਗਾ, ਲੋਕਾਂ ਦੇ ਨਸ਼ੇ ਛਡਾਉਂਦਾ ਸੀਗਾ। ਜਦੋਂ ਸਰਕਾਰ ਦੇ ਹੁਕਮ ਹੋਏ ਤਾਂ ਉਹਦੇ ਵਾਸਤੇ ਸੈਂਟਰ ਗਵਰਨਮੈਂਟ ਨੇ ਵੀ ਦਸ ਪਲਟੂਨਾਂ ਭੇਜਤੀਆਂ, ਪੰਜਾਬ ਸਰਕਾਰ ਨੇ ਵੀ ਆਪਣੀ ਪੂਰੀ ਫੋਰਸ ਭੇਜੀ ਤੇ ਉਹਨੂੰ ਤਾਂ ਫੜ ਕੇ ਅਹ, ਇੱਕ ਦਿਨ ਚ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਕਰਤਾ। ਪਰ ਇਹ ਮੁੱਠੀ ਭਰ ਲੋਕ ਨੇ ਜਿਹੜੇ, ਇਹਨਾਂ ਨੂੰ ਕਿਉਂ ਨਹੀਂ ਨੱਥ ਪੈ ਸਕਦੀ? ਇੱਥੇ ਜੇ ਆਪਾਂ ਆਖੀਏ ਨਾ ਤਾਂ ਕੱਲਾ ਇਸ ਅਮ, ਸਾਡਾ ਕੋਈ ਪੁਲਿਸ ਪ੍ਰਸ਼ਾਸਨ ਇਸ ਨੂੰ ਕੁਛ ਕਰ ਸਕਦਾ ਹੈਗਾ, ਨਾ ਹੀ ਕੋਈ ਸਾਡਾ ਮੌਜੂਦਾ ਐਮਐਲਏ ਉਹ ਕੁਛ ਕਰ ਸਕਦਾ ਹੈ, ਕਿਉਂਕਿ ਅਸਲ 'ਚ ਜਿਹੜੇ ਇਹਨਾਂ ਦੇ ਅਧਿਕਾਰ ਨੇਗੇ ਕੁਛ ਕਰਨ ਦੇ, ਤਾਂ ਉਹ ਹਾਈ ਕਮਾਂਡ ਕੋਲ ਹੀ ਨੇਗੇ। ਹਾਈ ਕਮਾਂਡ ਤੋਂ ਬਾਅਦ ਉਹਨਾਂ ਨੂੰ ਮਿਲਦਾ ਕੁਛ ਤਾਂ ਉਹ ਅੱਗੇ ਉਹ ਕਾਰਵਾਈ ਕਰਦੇ ਨੇਗੇ। ਇਹ ਥੋੜ੍ਹੇ ਚਿਰ 'ਚ ਹੀ ਮਤਲਬ ਇਹ ਚੀਜ਼ ਹੈ ਜਿਹੜੀ ਬੰਦ ਹੋ ਸਕਦੀ ਹੈ ਅਗਰ ਸਰਕਾਰ ਚਾਹੇ।
ਬਣਿਆ ਗਾ ਇਹ?
ਇਹਦਾ ਨਸ਼ੇ ਦਾ ਮਸਲਾ ਬਣਿਆ ਪੁੱਤ, ਚਿੱਟਾ ਖਾਂਦਾ ਸੀ, ਸੈਂਸੀਆਂ ਦੇ ਘਰੇ ਜਾਂਦਾ ਸੀਗਾ।
ਅੱਛਾ।
ਭਿੱਖੀ।
ਅੱਛਾ, ਕਿੰਨੇ ਕੁ ਚਿਰ ਤੋਂ ਜਿਹੜਾ ਚਿੱਟਾ ਇਹ ਲਾਉਂਦਾ ਸੀਗਾ?
ਹਾਂ। ਇਹਨੂੰ ਹੋ ਗਿਆ ਸੀ ਦੋ ਤਾਂ ਤਿੰਨ ਮਹੀਨੇ, ਤਿੰਨ ਮਹੀਨੇ ਹੋ ਗਏ।
ਤਿੰਨ ਮਹੀਨੇ ਤੁਹਾਨੂੰ ਪਤਾ ਲੱਗੇਗਾ।
ਹਾਂ ਹਾਂ।
ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ?
ਮੈਂ ਇਕੱਲੀ ਹਾਂ ਜੀ, ਤੇ ਇੱਕ ਇਹ ਬਾ- ਕਾਕਾ ਸੀ, ਮੇਰਾ ਘਰ ਵਾਲਾ ਮੁੱਕਿਆ ਹੋਇਆ, ਮੇਰੀ ਕੁੜੀ ਮੁੱਕ ਗਈ ਸੀਗੀ।
ਅੱਛਾ।
ਦੋਨੇ ਜਣੇ ਹੀ ਸੀਗੇ।
ਅੱਛਾ।
ਹਾਂ, ਬਥੇਰੋ ਰੋਕਦੀ ਮੈਂ, ਲੜਦੀ ਵੀ ਸੀਗੀ ਤੇ ਪਰ ਮੰਨਦਾ ਨਹੀਂ ਸੀ ਗੱਲ ਜਦੋਂ।
ਕਿੰਨੀ ਕੁ ਉਮਰ ਸੀ ਇਹਦੀ ਮੁੰਡੇ ਦੀ?
ਇਹਦੀ ਬੱਤੀ ਸਾਲ ਦੀ ਉਮਰ ਹੈ।
ਬੱਤੀ ਸਾਲ ਦੀ ਹੈ।
ਹਾਂ, ਬੱਤੀ ਸਾਲ ਦੀ ਉਮਰ।
ਕਿੰਨਾ ਪੜ੍ਹਿਆ ਹੋਇਆ ਸੀ ਮਾਤਾ ਜੀ?
ਦਸ ਪੜ੍ਹੇ ਹੋਏ ਸੀ।
ਦਸ ਪੜ੍ਹਿਆ ਸੀਗਾ।
ਹਾਂ।
ਇਹਦਾ ਕੋਈ ਮੈਡੀਕਲ ਕਰਵਾਇਆ ਕਿ ਹਜੇ ਕਰਵਾਉਣਾ ਹੈਗਾ? ਡਾ- ਡਾਕਟਰੀ ਹੋਈ ਹੈ ਜੀ ਹਜੇ ਕਿ ਨਾ?
ਹੋਈ ਨਹੀਂ ਡਾਕਟਰ ਜੀ।
ਕਿਵੇਂ ਦੇਖਦੇ ਹੋ ਜਿਹੜੀ ਸਰਕਾਰ ਕਹਿੰਦੀ ਸੀ ਚਿੱਟਾ ਜਿਹੜਾ ਘਰ ਘਰ ਨੂੰ ਬੰਦ ਕਰਾਂਗੇ, ਤਾਂ ਅੱਜ ਪੁ- ਅਹ ਮਾਵਾਂ ਦੇ ਜਿਹੜੇ ਪੁੱਤ ਮਰ ਰਹੇ ਨੇ, ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਹਾਂ। ਆਹੀ ਕਹਿੰਦੇ ਆ ਜੀ, ਕੁਛ ਵੀ ਨਹੀਂ ਬੰਦ ਹੋਇਆ, ਕੁਛ ਵੀ ਨਹੀਂ ਬੰਦ ਹੋਇਆ ਹੈਗਾ। ਜੇ ਬੰਦ ਕਰਦੇ ਫਿਰ ਆਹ ਨੁਕਸਾਨ ਕਿਉਂ ਹੁੰਦੇ? ਹੈਂ, ਕਿਤੋਂ ਵੀ ਨਹੀਂ ਬੰਦ ਹੁੰਦਾ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਕਹਿੰਦੇ ਵੀ ਬਸ ਨਸ਼ਾ ਬੰਦ ਹੋਣਾ ਚਾਹੀਦਾ ਹੈਗਾ।
ਇੱਥੇ ਕੋਈ ਤੁਹਾਡੇ ਭੀਖੀ ਥਾਣਾ ਪੈਂਦਾ, ਕੋਈ ਮੁਲਾਜ਼ਮ ਕਦੇ ਗੇੜਾ ਮਾਰਦੇ ਨੇ ਇੱਥੇ ਵੀ ਕਿ ਨਸ਼ੇ ਨੂੰ ਰੋਕਣ ਵਾਸਤੇ?
ਨਾ ਜੀ, ਮੁਲਾਜ਼ਮ ਨਹੀਂ ਦੇਖਿਆ, ਐਵੇਂ ਤੈਨੂੰ ਕਹਿ ਨਾ, ਕੋਈ ਨਹੀਂ ਦੇਖਿਆ ਹੈ।
ਕਦੇ ਆਏ ਨਹੀਂ ਹੈਗੇ।
ਮੈਂ ਨਾਜ਼ਰ ਸਿੰਘ, ਹੋਮਗਾਰਡ ਦਾ ਸੇ- ਸੇਵਾ ਮੁਕਤ ਸਬ ਇੰਸਪੈਕਟਰ, ਪਲਟੂਨ ਕਮਾਂਡਰ।
ਤੇ ਮੇਰਾ ਭਤੀਜਾ ਸੀ ਜਿਹੜਾ, ਇਹ ਚਾਰ ਪੰਜ ਮਹੀਨਿਆਂ ਦਾ ਆਦੀ ਸੀ ਤੇ ਸਾਡੇ ਪਿੰਡ ਦੇ ਨੇੜੇ ਭੀਖੀ ਭੀਖੀ ਪੈਂਦੀ ਹੈ, ਜਿਹੜਾ ਜਿਹੜਾ ਕਿ ਸਾਇੰਸੀ ਸਰੇਆਮ ਅੱਡਿਆਂ ਤੇ ਘਰਾਂ 'ਚ ਫੜਾ ਕੇ ਜਾਂਦੇ ਨੇ। ਉਹਨਾਂ ਦੀ ਕੋਈ ਰੋਕ, ਕੋਈ ਟੋਕ ਨਹੀਂ, ਕੋਈ ਉਹਨਾਂ ਦੀ ਪੁੱਛ ਦੱਸ ਨਹੀਂ ਵੀ ਆਉਣ ਵਾਲੇ ਜਿਹੜੇ ਨੌਜਵਾਨ ਨੇ ਉਹ ਬਚਣ ਸਕ ਬਚ ਸਕਣ ਸਾਡੇ ਦੇ ਕਹਿਣ ਦੇ ਨਾਲ ਵੀ ਜਿਹੜੀਆਂ ਸਰਕਾਰਾਂ ਨੇ ਉਹ ਆਪਦੇ ਪੁੱਤ ਪੋਤਿਆਂ ਤੱਕ ਨੇ ਤੇ ਦੂਜਿਆਂ ਦੇ ਘਰ ਨੂੰ ਕੋਈ ਨਹੀਂ ਵੀ ਕਿਸੇ ਦੇ ਘਰ ਨੂੰ ਕਦੋਂ ਅੱਗ ਲੱਗਦੀ ਹੈ, ਕਦੋਂ ਬੁਝਦੀ ਹੈ। ਅੱਜ ਅਸੀਂ ਇਹ ਕਹਿੰਦੇ ਹਾਂ ਵੀ ਦੋਨੇ ਸਰਕਾਰਾਂ ਨਾਲੋਂ ਮਾੜੀ ਸਰਕਾਰ ਭਗਵੰਤ ਮਾਨ ਦੀ ਹੈ, ਜਿਹੜਾ ਕਿ ਚੁਟਕਲਿਆਂ ਨੂੰ ਸੁਣਾ ਸੁਣਾ ਕੇ ਲੋਕਾਂ ਦੇ ਘਰਾਂ ਦੇ ਵਿੱਚ ਸਿਵੇ ਬਾਲ ਰਿਹਾ।